ਕੌਡੀ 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 ਕੌਡੀ।
ਤਰਸੇਮ ਸਿੰਘ ਪੰਡਾਲ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਖੀਰਾ ਵਾਲੀਆ ਬੁਲਟ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਜਾਫੀ ਚਾਰ ਨੇ, ਹੁਣ ਚਾਰਾਂ ਦੇ ਵਿੱਚੋਂ ਰਾਜੂ ਗੋਪੀ ਹੋਣੀ ਜਾਂ ਸ਼ੀਲੂ ਬੁਲਾਰੇ ਦੀ ਟੱਕਰ। ਕਹਿੰਦੇ ਜਦੋਂ ਹੁੰਦੀ ਮੇਰੇ ਮਿੱਤਰੋ ਬੁਲਟ ਦੇ ਨਾਲ ਤੇ ਗੱਲ ਹੋ ਜਾਂਦੀ ਵੱਖਰੀ। ਏ ਆ ਬੱਲੇ, ਆ ਬੱਲੇ, ਸ਼ੀਲੂ ਤੇ ਬੁਲਟ, ਸ਼ੀਲੂ ਤੇ
ਓ ਬਾਈ ਆਇਆ ਸਵਾਦ। ਹੈਲੋ,
ਕਦੇ ਸੱਜੇ ਕਦੇ ਖੱਬੇ, ਕਦੇ ਸੱਜੇ ਕਦੇ ਖੱਬੇ। ਆਓ ਸਾਹਮਣੇ ਗਿੰਨੀ ਮਹਿਮਦ ਵਾਲੀਆ, ਉਹ ਤਾਂ ਵੀਰ ਸਿੰਘ ਗਿੰਨੀ ਕਰਦਾ ਕਮਾਲ, ਲਾਉਂਦਾ ਸਿਰੇ ਦਾ ਜੱਫਾ। ਆਓ ਸਿਰਾ ਹੋਣ ਵਾਲੀ ਗੱਲ ਵਿੱਚ ਘਾਂਗੇ ਦੇ ਹੋ ਗਈ ਆ ਮੇਰੇ ਮਿੱਤਰੋ। ਉਧਰ ਜੱਫਾ, ਇੱਧਰ ਜੱਫਾ, ਜਤੇ ਜੱਫਾ, ਜੱਫੇ ਤੇ ਜੱਫਾ, ਓ ਜੱਫੇ ਤੇ ਜੱਫਾ। ਮੈਂ ਕੀ ਕਿਹਾ ਸੀ ਵੀ ਉਧਰ ਜੱਫਾ, ਇੱਧਰ ਜੱਫਾ, ਇੱਧਰ ਫੇਰ ਜੱਫਾ। ਆ ਮੈਚ ਮੈਨੂੰ ਲੱਗਦਾ ਜੱਫਿਆਂ ਵਾਲਾ ਹੋਣਾ। ਆਓ ਸ਼ੀਲੂ ਬੁਲਾਰਾ, ਆਓ ਵਨ ਮੈਨ ਆਰਮੀ ਖੇਡ ਕਬੱਡੀ ਦਾ ਇਸ ਲਈ ਲੱਖਾਂ ਦੇ ਅੰਕ ਦਾ ਵਾਅਦਾ ਕਰਦਾ ਹੋਇਆ। ਬਹੁਤ ਚੋਟੀ ਦਾ ਮੈਚ, ਨਦੌਰ ਵਾਲੇ ਨਿੱਕੇ ਦੀ ਪੈਂਦੀ ਹੋਈ ਰੇਡ, ਖੋਸਿਆਂ ਵਾਲਾ ਅਮਰੀਕ ਗੱਲ ਕਰ ਦੂ ਇਸ
ਆਓ ਸਾਹਮਣੇ ਕਹਿੰਦੇ ਪੱਟੀ ਦੇ ਇਲਾਕੇ ਦਾ ਜ਼ਿਲ੍ਹਾ ਤਰਨਤਾਰਨ ਹੈ। ਮੈਨੂੰ ਲੱਗਦਾ ਜਿੰਨੇ ਕੁ ਟੱਚ ਪਰ ਨਿੱਕਾ ਇਹਨਾਂ ਨੇ ਵੱਡਿਆਂ ਨੇ ਢੇਰੀ ਵਾਲੀ ਕੌਡੀ ਖੇਡੀ ਹੈ।
ਆਓ ਲਹਿੰਦੇ ਪੰਜਾਬ ਤੋਂ ਵੀ ਭਰਾ ਜੁੜੇ ਹੋਣਗੇ ਵੀ ਅੱਜ ਤੇ ਗਵਾਂਢ ਦੇ ਵਿੱਚ ਹੀ ਰੌਣਕਾਂ ਲੱਗੀਆਂ ਪਈਆਂ ਚੜ੍ਹਦੇ ਪੰਜਾਬ ਦੇ ਵਿੱਚ ਮੇਰੇ ਮਿੱਤਰੋ। ਇੱਕ ਪਾਸੇ ਸ਼ੀਲੂ ਔਰ ਦੂਜੇ ਪਾਸੇ ਖੀਰਾ ਵਾਲੀਆ, ਖੀਰਾ ਵਾਲੀਆ, ਖੀਰਾ ਵਾਲੀਆ। ਇਹ ਸਾਢੇ ਤਿੰਨ ਸੌ ਸੀਸੀ ਹੈ ਜਾਂ ਫਿਰ ਜਿਹੜਾ ਵੱਡਾ ਆਉਂਦਾ ਹੈ। ਆ ਰਿਹਾ, ਬੜੀ ਵਧੀਆ ਗੱਲ ਲਿਖੀ ਬਿੱਲੇ ਨੇ ਵੀ। ਲਓ ਸਾਹਮਣੇ ਰਕੇਸ਼ ਬਾਪਰ ਦੀ ਧਰਤੀ ਦਾ ਇਸ ਲਈ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਯੋਧਾ, ਯੋਧੇ ਰਣ ਵਿੱਚ ਜੂਝਦੇ ਬਾਹੁੰਦੇ ਤਲਵਾਰਾਂ, ਉਸ ਡਾਢੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ, ਉਸ ਡਾਢੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ। ਇੱਕ ਪਾਸੇ ਬਰੂਸ ਲੀ,
ਬਰੂਸ ਲੀ ਬਜ਼ੁਰਗ ਕਹਿੰਦੇ ਹੋਣਗੇ ਇਹਨਾਂ ਨੇ ਬੜੇ ਦਵੱਲੇ ਯਾਰ। ਯੋਧਾ ਭਜਾ ਭਜਾ ਦੇ ਵਿੱਚ। ਆਓ ਜਲਾਲਾਬਾਦ ਫਾਜ਼ਿਲਕਾ, ਗੱਲਾਂ ਹੋਰ ਤੋਂ ਹੋਰ ਨੇ। ਮੈਨੂੰ ਲੱਗਦਾ ਸ਼ੀਲੂ, ਸ਼ੀਲੂ, ਸ਼ੀਲੂ ਦੇ ਨਿੱਕਾ
ਨਿੱਕਾ, ਨਿੱਕਾ
ਨਿੱਕੇ ਨਾਲ ਪੈਂਦੇ ਨੇ ਜੱਫੇ ਜਦੋਂ ਬਗਾਨਿਆਂ ਨਾਲ ਪੈਂਦੇ ਨੇ। ਇਹ ਕਹਿੰਦੇ ਨੌਜਵਾਨ ਨਿੱਕਾ ਨਰੋੜ ਦਾ, ਪਰ ਇੱਧਰ ਕਹਿੰਦੇ ਇਹ ਤਾਂ ਪਤੰਦਰ ਸੂਤ ਬਾਪ ਹੀ ਨਹੀਂ ਹੋਣ ਦਿੰਦਾ। ਇਹ ਕਹਿੰਦੇ ਕੌਣ ਹੈ ਉਹ ਦੁਨੀਆ ਜਿਹੜੀ ਸ਼ੀਲੂ, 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 ਸ਼ੀਲੂ। ਹੂਟਰਾ ਵੱਜ ਜਾ ਹੂਟਰਾ।
ਸ਼ੀਲੂ।